ਗਏ ਤੇ ਕਿਸੇ ਛੋਟੀ ਜਿਹੀ ਬੱਚੀ ਦਾ ਜਿਹੜਾ ਕੋਈ ਚਾਚਾ ਖੇਡ ਰਿਹਾ ਹੁੰਦਾ ਹੈ। ਲਓ ਆਇਆ ਖਡੂਰ ਸਾਹਿਬ ਵਾਲਾ ਹੈ ਸੱਤੂ। ਸੱਤੂ, ਹੱਥ ਖੜ੍ਹਾ ਕਰ ਵੀ ਨੌਜਵਾਨ ਹੈ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਮੱਲ ਅਖਾੜਾ ਬਣਾਇਆ ਹੈ ਕਿ ਮੇਰੇ ਦੇਸ਼ ਦੀ ਜਿਹੜੀ ਕੌਮ ਹੈ, ਉਹ ਮੇਰੇ ਸਿੱਖ ਕੌਮ ਜਿਹੜੀ ਹੈ, ਉਹ ਸੁਡੌਲ ਹੋਵੇ ਔਰ ਖਡੂਰ ਸਾਹਿਬ ਦੀ ਧਰਤੀ ਜਿਹੜੀ ਹੈ ਪਵਿੱਤਰ ਧਰਤੀ। ਆ ਇੱਕ ਨੌਜਵਾਨ ਦੇ ਤੁਹਾਨੂੰ ਦਰਸ਼ਨ ਕਰਾ ਦੇਵਾਂ, ਇਹ ਵੀ ਇਸ ਵੇਲੇ ਸੁਪਰ ਡੁਪਰ ਹੈ। ਮੈਂ ਇਹਨੂੰ ਇੱਕ ਕੁਐਸਚਨ ਕਰਨਾ ਹੁਣ, ਸਸਪੈਂਸ ਹੀ ਹੈ ਕਿ ਕੁਐਸਚਨ ਕੀ ਹੋਊਗਾ ਔਰ ਇਹ ਸ਼ਾਇਦ ਉਹਦਾ ਜਵਾਬ ਜਿਹੜਾ ਹੈ ਦੇਊਗਾ, ਜ਼ਰੂਰ ਦੇਊਗਾ। ਮੈਂ ਇੱਕੋ ਹੀ ਗੱਲ ਪੁੱਛਣੀ ਹੈ, ਇਹ ਤਰਸੇਮ ਸਿੰਘ ਜੀ ਭੰਡਾਲ ਸਾਹਿਬ ਦਾ ਪੁੱਤਰ ਹੈ ਔਰ ਜਿਹੜੀ ਦੇਧਨੇ ਤੋਂ ਥਾਰ ਜਿੱਤੀ ਹੈ, ਉਹਦੇ ਵਿੱਚ ਆਇਆ ਕਿ ਕਿਸੇ ਹੋਰ ਗੱਡੀ 'ਚ ਆਇਆ?
ਨਹੀਂ, ਸਵਿਫਟ 'ਚ ਆਇਆ ਜੀ।
ਕਹਿੰਦਾ ਸਵਿਫਟ ਵਿੱਚ ਆਇਆ। ਕੱਲ੍ਹ ਮੈਂ ਇਹਦੀ ਉਹ ਯੂਟਿਊਬ ਦੇਖੀ, ਇਹਦੇ ਘਰ ਦਾ ਮਾਹੌਲ, ਭੈਣਾਂ ਜਿਹੜੀ ਹੈ ਨਾ, ਇਹਨਾਂ ਛੇੜਖਾਨੀ ਵੀ ਕਰ ਰਹੀ ਹੈ ਔਰ ਖੁਸ਼ੀ ਵੀ ਮਨਾ ਰਹੇ ਹੈ। ਸਾਰਾ ਟੱਬਰ ਜਿਹੜਾ ਹੈ ਉਹ ਖੁਸ਼ੀਆਂ ਮਨਾ ਰਿਹਾ ਹੈ। ਇਹ ਥਾਰਾਂ ਜਿਹੜੀਆਂ ਹੈ, ਕਿਉਂਕਿ ਜਿਹੜਾ ਸਾਡਾ ਸਮਾਂ ਸੀਗਾ ਨਾ ਪੱਪੂ, ਉਸ ਵੇਲੇ ਇੱਕ ਟੀਮ ਨੂੰ ਇੱਕ ਬਨੈਣਾਂ ਦਾ ਡੱਬਾ ਦਿੱਤਾ ਜਾਂਦਾ ਸੀ ਪ੍ਰਾਚਾ ਸਾਹਿਬ। ਜੇ ਤੇ ਉਹ ਗਲਤੀ ਨਾਲ ਭਾਰੇ ਮੁੰਡਿਆਂ ਨੂੰ 85 ਨੰਬਰ ਦਾ ਦਿੱਤਾ ਤਾਂ ਉਹਨਾਂ ਦੇ ਬੱਚੇ ਭਤੀਜੇ ਹੀ ਪਾਉਂਦੇ ਸੀਗੇ। ਜੇ ਜ਼ਿਆਦਾ ਵੱਡਾ ਦਿੱਤਾ ਤਾਂ ਉਹ ਛੋਟਿਆਂ ਦੇ ਨਹੀਂ ਜਿਹੜੀ ਬਨੈਣ ਆਉਂਦੀ ਸੀ। ਸੋ ਇਹ ਫਿਰ ਆਏ, ਬੈਟਰੀਆਂ ਦਿੱਤੀਆਂ, ਟਾਰਚ ਜਿਹਨੂੰ ਕਹਿੰਦੇ ਆ। ਫਿਰ ਬੈਗ ਦਿੱਤੇ ਗਏ, ਜਿਹੜੇ ਆਪਾਂ ਅਕਸਰ ਅੱਜ ਕੱਲ੍ਹ ਦੇਖਦੇ ਹਾਂ ਵੀ ਸਾਡੇ ਬੱਚੇ ਜਿਹੜੇ ਹੈ, ਆਪਾਂ ਵੀ ਦੇਸ਼ਾਂ ਵਿਦੇਸ਼ਾਂ ਨੂੰ ਜਾਂਦੇ ਹਾਂ ਤੇ ਹੌਲੇ ਹੌਲੇ ਸਮਾਂ ਦੇਖੋ ਕਿੱਧਰਲੇ ਪਾਸੇ ਨੂੰ ਆ ਗਿਆ ਹੈ। ਇਸ ਨੌਜਵਾਨ ਨੇ ਦੇਧਨਾ ਤੋਂ ਥਾਰ ਜਿੱਤੀ ਹੈ, ਇਹਨੂੰ ਬੁੱਲਟ ਕਹਿੰਦੇ ਆ। ਇਹ ਉੱਥੇ ਪੰਮੇ ਹੋਣਾਂ ਕੋਲ, ਰਣਜੀਤ ਬਾਬਾ ਹੋਣਾਂ ਕੋਲ ਜਾ ਕੇ ਗੁਰਪ੍ਰੀਤ ਸਿੰਘ ਸ਼ੋਕਰ ਹੋਣਾਂ ਦੀ ਟੀਮ ਲਈ ਖੇਡਿਆ ਹੈ। ਸੋ ਬਹੁਤ ਬਹੁਤ ਵਧਾਈਆਂ ਕਿ ਅੱਜ ਸ਼ਵਿੰਦਰ ਸਿੰਘ ਬਾਠ ਦੀ ਯਾਦ ਦੇ ਵਿੱਚ ਲੱਗੇ ਕਬੱਡੀ ਦੇ ਮਹਾਕੁੰਭ ਦੇ ਵਿੱਚ ਮਹਾਰਥੀ ਆਏ ਹੈ। ਲਓ ਵਿਸ਼ਾਲ ਜੀ, ਮਾਈਕ।